ਸਰ, ਕੰਗਨਾ ਰਨੌਤ ਦਾ ਜੋ ਕਿਸਾਨਾਂ ਨੂੰ ਲੈ ਕੇ ਬਿਆਨ ਆਇਆ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਅਰਸ਼, ਬੜੇ ਦੁੱਖ ਦੀ ਗੱਲ ਹੈ ਕਿ ਹੁਣ ਕਹਿਣ ਨੂੰ ਕੀ ਕਹੀਏ। ਖਾਲਸਾਈ ਰਵਾਇਤਾਂ ਨੇ ਇੱਕ ਬੀਬੀ ਦੇ ਉੱਤੇ ਕਮੈਂਟ ਕਰਦੇ ਚੰਗੇ ਨਹੀਂ ਲੱਗੀਦਾ, ਪਰ ਬੀਬੀਆਂ ਨੇ ਵਾਰ-ਵਾਰ ਸਿੱਖ ਕੌਮ ਤੇ ਸਿੱਖ ਪੰਥ ਤੇ ਹੱਲੇ ਵੀ ਬੜੇ ਬੋਲੇ ਨੇ।
ਹੂੰ
ਤੇ ਜਿੱਥੇ ਤੱਕ ਕੰਗਨਾ ਰਣੌਤ ਦਾ ਸਵਾਲ ਹੈ, ਤੇ ਇਹਨੂੰ ਤੇ ਇਹੀ ਕਹਾਂਗੇ ਕਿ ਬੀਤੇ ਤੋਂ ਸਿੱਖ ਲੈ, ਨਹੀਂ ਪੰਗੇ ਲਈਦੇ, ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸ ਬੀਬੀ ਨੂੰ ਅਜੇ ਸਮਝਾਉਣੇ ਆ ਕਿ ਅਜੇ ਬੀਬੀ ਵਕਤ ਹੈਗਾ, ਨਾ ਮੂੰਹੋਂ ਲਫ਼ਜ਼ ਕੱਢ, ਸਿੱਖਾਂ ਨੂੰ ਨਾ ਭੜਕਾ। ਤੇਰਾ ਕਿਸੇ ਕਿਸਾਨੀ ਨਾਲ ਕਿਸੇ ਦੂਜੇ ਨਾਲ ਨਹੀਂਗਾ, ਤੂੰ ਕੇਵਲ ਤੇ ਕੇਵਲ ਸਿੱਖਾਂ ਨੂੰ ਨਿਸ਼ਾਨਾ ਬਣਾ ਰਹੀ ਹੈ, ਜਦੋਂ ਕਿ ਕਿਸਾਨੀ ਸੰਘਰਸ਼ ਸਾਰਿਆਂ ਦਾ ਸੀ।
ਸਰ, ਕਿਸਾਨ ਲੀਡਰ ਇਹ ਵੀ ਕਹਿੰਦੇ ਨੇ ਕਿ ਕੰਗਨਾ ਦੇ ਪਿੱਛੇ ਬੀਜੇਪੀ ਹੈ, ਉਹ ਤਾਂ ਸਿਰਫ ਕਠ ਕਠਪੁਤਲੀ ਬਣ ਕੇ ਬਿਆਨ ਦੇ ਰਹੀ ਹੈ, ਬੀਜੇਪੀ ਇਸ ਦੇ ਪਿੱਛੇ। ਤੁਹਾਨੂੰ ਕੀ ਲੱਗਦਾ ਹੈ, ਇਸ ਤਰ੍ਹਾਂ ਦੇ ਬਿਆਨ ਕਿਸਾਨੀ ਅੰਦੋਲਨ ਤੇ ਕਈ ਵਾਰ ਇਸ ਤਰ੍ਹਾਂ ਦੇ ਬਿਆਨ ਆਣਾ ਜਾਂ ਹੁਣ ਦੁਬਾਰਾ ਇੰਟਰਵਿਊ 'ਚ ਇਹ ਗੱਲ ਕਹਿਣੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਅਰਸ਼, ਮੋਟੀ ਜਿਹੀ ਗੱਲ ਹੈ ਕਿ ਕੰਗਨਾ ਰਣੌਤ ਨੂੰ ਪੋਲੀਟੀਕਲੀ ਫੇਮ ਉਦੋਂ ਮਿਲੀ ਜਦੋਂ ਇਹਨੇ ਕਿਸਾਨੀ ਸੰਘਰਸ਼ ਤੇ ਉਂਗਲਾਂ ਚੁੱਕੀਆਂ। ਉਸੇ ਫੇਮ ਕਰਕੇ ਹੀ ਇਹਦਾ ਪੋਲੀਟੀਕਲ ਸਰਕਲ ਬਣਿਆ ਤੇ ਉਸ ਪੋਲੀਟੀਕਲ ਸਰਕਲ ਕਰਕੇ ਹੀ ਅੱਜ ਇਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਪਣੀ ਥਾਂ ਬਣਾ ਕੇ ਤੇ ਮੈਂਬਰ ਪਾਰਲੀਮੈਂਟ ਬਣੀ ਹੈ।
ਹੂੰ
ਤੇ ਜੇ ਭਾਰਤੀ ਜਨਤਾ ਪਾਰਟੀ ਉਹਦੇ ਵੱਲੋਂ ਕਹੀਆਂ ਗੱਲਾਂ ਨੂੰ ਕੋਈ ਸਮਰਥਨ ਦਿੰਦੀ ਹੈ, ਹਾਂਜੀ, ਤੇ ਤਦ ਹੀ ਜਿਹੜਾ ਆ ਉਹਨੂੰ ਮਤਲਬ ਮੈਂਬਰ ਪਾਰਲੀਮੈਂਟ ਵਾਸਤੇ ਟਿਕਟ ਦਿੱਤੀ ਗਈ ਤੇ ਅੱਜ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੈਠੀ ਹੈ ਤੇ ਭੌਂਕੇ ਫਿਰ ਉਹ ਇਹੀ ਕੁਝ ਬੋਲਦੀ ਹੈ ਤੇ ਪਾਰਟੀ ਵੱਲੋਂ ਉਹਦਾ ਕੋਈ ਖੰਡਨ ਨਹੀਂ ਆਉਂਦਾ।
ਹੂੰ ਹੂੰ
ਇਹੋ ਜਿਹੇ ਸ਼ਬਦਾਂ ਦਾ ਜਿਹੜੇ ਸ਼ਬਦ ਜਿਹੜੇ ਨੇ ਮੰਡੀਆਂ ਪਾਉਣ ਵਾਲੇ ਨੇ, ਕੋਈ ਕੁੜੱਤਣ ਭਰਨ ਵਾਲੇ ਨੇ, ਸਮਾਜ ਦੇ ਵਿੱਚ ਜ਼ਹਿਰ ਭਰਨ ਵਾਲੇ ਨੇ, ਤੇ ਜੇ ਉਹਨੂੰ ਫਿਰ ਵੀ ਨਹੀਂ ਰੋਕਦੇ, ਜ਼ਿੰਮੇਵਾਰੀ ਤੇ ਜ਼ਿਆਦਾ ਜਿੱਥੇ ਮਾਪਿਆਂ ਦੀ ਆ ਉੱਥੇ ਨਾਲ ਹੀ ਪਾਰਟੀ ਦੀ ਵੀ ਆ ਨਾ।
ਹੂੰ।
ਜੇ ਨਹੀਂ ਰੋਕਦੇ ਤੇ ਸਿੱਧੇ ਰੂਪ 'ਚ ਇਹੀ ਆ ਕਿ ਉਹਨਾਂ ਦੇ ਜਿਹੜਾ ਇੱਕ ਮਿੱਥੇ ਹੋਏ ਪ੍ਰੋਗਰਾਮ ਦੇ ਅਨੁਸਾਰ ਲਿਖੀ ਹੋਈ ਨੀਤੀ ਦੇ ਮੁਤਾਬਕ ਜਿਹੜਾ ਹੈ ਕੰਗਨਾ ਰਣੌਤ ਜਿਹੜਾ ਹੈ ਇਹ ਜ਼ਹਿਰ ਭਰਨ ਦਾ ਕੰਮ ਕਰਦੀ।